ਆਮ ਤੌਰ ਤੇ ਲੋਕ ਮੈਨੂੰ ਕਹਿੰਦੇ ਆ, ਪਰਮਜੀਤ ਜੀ, ਤੁਸੀਂ ਨਸ਼ਾ ਛੁਡਵਾਉਂਦੇ ਹੋ? ਮੈਂ ਕਿਹਾ ਨਹੀਂ, ਮੈਂ ਨਸ਼ਾ ਨਹੀਂ ਛੁਡਵਾਉਂਦਾ, ਮੈਂ ਨਸ਼ਾ ਲੱਗਣ ਹੀ ਨਹੀਂ ਦਿੰਦਾ, ਕਿਉਂਕਿ ਮੈਨੂੰ ਇਹ ਲੱਗਦਾ ਹੈ ਜਿਹੜਾ ਕੋਈ ਬੰਦਾ ਇੱਕ ਵਾਰ ਐਡਿਕਟ ਬਣ ਗਿਆ, ਉਹਦੇ ਉੱਤੇ ਜਿੰਨੀ ਮਿਹਨਤ, ਜਿੰਨੀ ਐਨਰਜੀ ਅਸੀਂ ਲਗਾਉਂਦੇ ਆ, ਉਸ ਤੋਂ ਘੱਟ ਐਨਰਜੀ ਕਰਕੇ ਤੁਹਾਡੇ ਵਰਗੇ ਬੱਚਿਆਂ ਨੂੰ ਜ਼ਿਆਦਾ ਅਸੀਂ ਮੋਟੀਵੇਟ ਕਰ ਸਕਦੇ ਹਾਂ ਕਿ ਅਸੀਂ ਨਸ਼ੇ 'ਚ ਜਾਣਾ ਹੀ ਨਹੀਂ ਹੈਗਾ। ਐਡਿਕਟ ਬਣਨ ਤੱਕ ਅਸੀਂ ਪਹੁੰਚਣ ਹੀ ਕਿਉਂ ਦਈਏ ਬੱਚੇ ਨੂੰ? ਤਾਂ ਮੇਰੀ ਜਿਹੜੀ ਇਹ ਯਾਤਰਾ ਹੈ, ਮੈਨੇ ਤੀਹ ਲੱਖ ਬੱਚੇ ਨੂੰ ਐਡਰੈਸ ਕਰਨਾ ਹੈ, ਜਿਹ 'ਚੋਂ ਮੈਂ ਤਿੰਨ ਲੱਖ ਬੱਚਾ ਪਹਿਲੀ ਸਟੇਜ ਤੇ ਹੀ ਕੱਢ ਲੂੰਗਾ ਜਿਹੜਾ ਜ਼ਿੰਦਗੀ 'ਚ ਕਦੀ ਨਸ਼ਾ ਨਹੀਂ ਕਰੇਗਾ। ਇਸ ਕਰਕੇ ਬੱਚਿਓ, ਜੇ ਕਿਸੇ ਦੇ ਮਨ ਦੇ ਵਿੱਚ ਹੈ ਨਾ ਕਿ ਥਾਣਿਆਂ 'ਚ ਕੁਝ ਨਹੀਂ ਹੁੰਦਾ, ਕੋਰਟਾਂ 'ਚ ਕੁਝ ਨਹੀਂ ਹੁੰਦਾ, ਇੱਕ ਦਿਨ ਗੇੜਾ ਲਾ ਕੇ ਦੇਖ ਲਿਓ, ਤੁਹਾਡੇ ਸਾਰੇ ਵਹਿਮ ਦੂਰ ਹੋ ਜਾਣਗੇ। ਆਪਣੇ ਗਾਣਿਆਂ ਦੇ ਵਿੱਚ ਅਸੀਂ ਸੁਣਦੇ ਹਾਂ ਮਿੱਤਰਾਂ ਤੇ ਕੇਸ ਚੱਲਦਾ ਹੈ। ਬੱਚੇ, ਜਦੋਂ ਮਿੱਤਰਾਂ ਤੇ ਕੇਸ ਚੱਲਦਾ ਹੈ ਨਾ, ਸਿਰਫ ਕੇਸ ਨਹੀਂ ਚੱਲਦਾ, ਨਾਲ ਬੀਪੀ ਦੀ ਦਵਾਈਆਂ ਵੀ ਚੱਲਣ ਲੱਗ ਜਾਂਦੀਆਂ ਨੇ, ਨਾਲ ਡਾਕਟਰ ਦਾ ਇਲਾਜ ਵੀ ਚੱਲਣ ਲੱਗ ਜਾਂਦਾ ਹੈ, ਨਾਲ ਕਰਜ਼ੇ ਦਾ ਮੀਟਰ ਵੀ ਚੱਲਣ ਲੱਗ ਜਾਂਦਾ ਹੈ, ਨਾਲ ਵਕੀਲਾਂ ਦੇ ਖਰਚੇ ਵੀ ਚੱਲਣੇ ਸ਼ੁਰੂ ਹੋ ਜਾਂਦੇ ਨੇ, ਨਾਲ ਘਰ ਦੀਆਂ ਚੀਜ਼ਾਂ ਵੀ ਵਿਕਣੀਆਂ ਸ਼ੁਰੂ ਹੋ ਜਾਂਦੀਆਂ। ਇੱਕ ਕੇਸ ਨਾਲ ਬਹੁਤ ਕੁਝ ਚੱਲਦਾ ਫਿਰ।